ਉਹਨਾਂ ਤੇ ਪੂਰੇ ਉਤਰੋ। ਤੁਹਾਨੂੰ ਕਾਹਦੇ ਵਾਸਤੇ ਫਿਰ ਬਣਾਉਂਦੇ ਲੋਕ? ਇਸੇ ਕੰਮ ਵਾਸਤੇ ਬਣਾਉਂਦੇ ਆ। ਇਹ ਕੰਮ ਥੋੜੀ ਹੈ ਕਿ ਜਦੋਂ ਤਾਂ ਅਸੀਂ ਵੋਟਾਂ ਮੰਗਣ ਜਾਂਦੇ ਆ, ਉਹ ਤਾਂ ਅਸੀਂ ਘਰ ਘਰ ਜਾਂਦੇ ਆ। ਆ ਜਿਹੜੇ ਕੋਠੇ ਨੇ, ਢਾਣੀਆਂ ਨੇ, ਉੱਥੇ ਵੀ ਜਾਂਦੇ ਆ ਹੱਥ ਜੋੜ ਕੇ ਵੀ ਖਿਆਲ ਰੱਖਿਓ ਜੀ। ਜਦੋਂ ਜਿੱਤ ਜਾਂਦੇ ਆ, ਕਹਿੰਦੇ ਚੰਡੀਗੜ੍ਹ ਆ ਜਾਇਓ ਜੀ। ਕੀ ਗੱਲ ਬਈ, ਜਿੱਤਣ ਤੋਂ ਬਾਅਦ ਕਿਉਂ ਨਹੀਂ ਆਉਂਦੇ ਵਾਪਸ ਉਹਨਾਂ ਕੋਲੇ? ਸੋ ਅਸੀਂ ਇਸੇ ਕਰਕੇ ਸਰਕਾਰ ਤੁਹਾਡੇ ਦੁਆਰ ਨਾਂ ਦਾ ਪ੍ਰੋਗਰਾਮ ਚਲਾਇਆ ਹੋਇਆ। ਅਫਸਰਾਂ ਨੂੰ ਕਿਹਾ ਤੁਸੀਂ ਜਾਣਾ ਪਿੱਪਲਾਂ ਬੋਹੜਾਂ ਥੱਲੇ, ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਮੰਜਿਆਂ ਤੇ ਬਹਿ ਕੇ, ਤਖਤ ਪੋਸ਼ਾਂ ਤੇ ਬਹਿ ਕੇ ਰਜਿਸਟਰੀਆਂ ਕਰਨੀਆਂ ਨੇ, ਹੋਰ ਜਿਹੜੇ ਕਾਰਡ ਜੇ ਜੋ ਜਿੰਨਾ ਕੰਮ ਨੇ ਲੋਕਾਂ ਨੇ ਤੁਸੀਂ ਕਰਨੇ ਆ। ਇਹ ਅਸੀਂ ਖਾਸ ਤੌਰ ਤੇ, ਕਿਉਂਕਿ ਮੈਨੂੰ ਪਤਾ ਮੈਂ ਥੱਲੋਂ ਆਇਆ ਜੀ, ਅਸੀਂ ਤਾਂ ਆਮ ਘਰਾਂ ਚੋਂ ਉੱਠ ਕੇ ਆਏ ਆ ਜੀ, ਖੇਤੀ ਕਰਨ ਵਾਲਾ ਪਰਿਵਾਰ ਹੈ, ਦੋ ਵਾਰੀ ਐਸੇ ਟਰੈਕਟਰ ਤੋਂ ਬਾਂਹ ਤੜਵਾਈ ਹੋਈ ਹੈ। ਉਹ ਤਾਂ ਹੁਣ ਜੇ ਚੱਕਰ ਨਾ ਪੈਣ ਤੇ ਟੱਸ ਪਹਿਲਾਂ ਸਿੱਟਦੀ ਏ, ਐਂ ਮਾਰਦਾ, ਇੱਥੋਂ ਕੱਢ ਦਿੰਦਾ ਜੀ। ਆ ਦੇਖ ਲਓ, ਬਿੰਗੀ ਹੈ ਇਹਦੇ ਨਾਲੋਂ। ਸੋ ਹੁਣ ਤਾਂ ਆਸ਼ੇ ਸੈਲਫ ਸਟਾਰਟ ਆ ਗਏ ਨਾ। ਸੋ ਇਸ ਕਰਕੇ ਪੱਖਿਆਂ ਦੀਆਂ ਜੈਨ ਡੋਰੀਆਂ ਬਦਲ ਕੇ ਦੋ ਵੀਲਾਂ ਵਾਲੇ ਇੰਜਣ ਦੇ ਸਲੈਂਸਰ ਮੂਹਰੇ ਮੱਛਰਦਾਨੀਆਂ ਲਾ ਕੇ ਸੁੱਤੇ ਹੋਏ ਆ ਜੀ। ਜਮਾ ਥੱਲੋਂ ਆਏ ਆ। ਇਹੀ ਇਹੀ ਕਾਰਨ ਹੈ ਕਿ ਅਸੀਂ ਥੱਲੋਂ ਆਏ ਆ। ਥੱਲੋਂ ਉੱਠ ਕੇ ਇਹਨਾਂ ਦੇ ਪਿਤਾ ਜੀ ਨੇ ਬਹੁਤ ਮਿਹਨਤ ਕੀਤੀ ਤੇ ਆ ਪਰਿਵਾਰ ਇੱਥੇ ਆ ਗਿਆ। ਸੋ ਹੁਣ ਜੇ ਪਰਿਵਾਰ ਸੇਵਾ ਕਰਨੀ ਚਾਹੁੰਦਾ, ਪਰ ਕਿਸੇ ਦਾ ਮਨ ਹੀ ਨਹੀਂ ਬਣ ਰਿਹਾ ਕਿ ਇਹਨੂੰ ਸੇਵਾ ਦਾ ਮੌਕਾ ਹੀ ਦੇ ਦਈਏ। ਸਾਡੀ ਆਮ ਆਦਮੀ ਪਾਰਟੀ 'ਚ ਸਭ ਤੋਂ ਵਧੀਆ ਮੌਕੇ ਨੌਜਵਾਨਾਂ ਵਾਸਤੇ, ਮੁੰਡੇ ਕੁੜੀਆਂ ਤੇ ਜਿਹੜੇ ਰਾਜਨੀਤੀ ਚ ਆਉਣਾ ਚਾਹੁੰਦੇ ਆ, ਸਭ ਤੋਂ ਵਧੀਆ ਪਲੇਟਫਾਰਮ ਆਮ ਆਦਮੀ ਪਾਰਟੀ ਹੈ। ਆ ਸਾਡੇ ਬੈਠੇ ਨੇ, ਸਾਡੇ ਨੌ ਜੈਤੋ ਵਾਲਾ ਐਮਐਲਏ ਬੈਠਾ, ਸਾਡਾ ਮੁਲਕ ਬੈਠਾ, ਸਾਡੇ ਕਾਕਾ ਬਰਾੜ ਜੀ ਬੈਠੇ ਆ, ਬਾਘੇ ਪੁਰਾਣੇ ਵਾਲੇ ਬੈਠੇ ਆ, ਆ ਇਹ ਕੁਲਦੀਪ ਢੋਸ ਹੋਰਾਂ ਦੇ ਬੇਟੇ ਨੇ ਜਿਹੜੇ ਕਿ ਸਾਡੇ ਨਾਲ ਪੀਪੀਪੀ ਚ ਹੁੰਦੇ ਸੀ, ਲਾਡੀ ਢੋਸ ਅੱਜ ਕੱਲ੍ਹ ਧਰਮਕੋਟ ਤੋਂ ਐਮਐਲਏ। ਸੋ ਸਾਡੇ ਤਾਂ ਛੱਬੀ ਛੱਬੀ ਸਤਾਈ ਸਤਾਈ ਸਾਲ ਦੇ ਮੁੰਡੇ ਕੁੜੀਆਂ ਜਿੱਤ ਗਏ। ਤੁਸੀਂ ਦੇਖ ਲਓ, ਜੀਵਨ ਜੋਤ ਕੌਰ ਨੇ ਨਵਜੋਤ ਸਿੱਧੂ ਤੇ ਮਜੀਠੀਆ ਇੱਕੋ ਬਟਨ ਨਾਲ ਦੋਨੇ ਹਰਾਤੇ। ਇੱਥੇ ਦੇਖ ਲਓ ਤੁਸੀਂ, ਚੁਰਾਨਵੇਂ ਸਾਲ ਦੀ ਉਮਰ 'ਚ ਕਦੇ ਉਹ ਇਲੈਕਸ਼ਨ ਹੀ ਹਾਰੇ ਸੀ, ਖੁੱਡੀਆਂ ਪਰਿਵਾਰ, ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਤਾ ਜੀ। ਉਹੀ ਖੁੱਡੀਆਂ ਪਰਿਵਾਰ ਜਿਨ੍ਹਾਂ ਨਾਲ ਧੱਕਾ ਕੀਤਾ ਸੀ। ਜਥੇਦਾਰ ਸਾਹਿਬ ਜਗਦੇਵ ਸਿੰਘ ਖੁੱਡੀਆਂ ਜੀ ਬੜੇ ਸਾਊ, ਬਹੁਤ ਮਤਲਬ ਰੱਬੀ ਰੂਹ ਸੀਗੇ, ਉਹਨਾਂ ਨਾਲ ਧੱਕਾ ਕੀਤਾ, ਕਿਸ ਲੈਵਲ ਤੱਕ ਧੱਕਾ ਕੀਤਾ ਤਾਂ ਪਰਮਾਤਮਾ ਨੇ ਫਿਰ ਪਾਸਾ ਪਲਟਤਾ। ਵਕਤ ਹੈ, ਇਹ ਵਕਤ ਬਹੁਤ ਵੱਡੀ ਚੀਜ਼ ਹੈ, ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ, ਇਹ ਵਕਤ ਹੈ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ। ਹੰਕਾਰ ਨਹੀਂ ਕਰਨਾ ਚਾਹੀਦਾ, ਇਹ ਵਕਤ ਹੈ। ਤੁਸੀਂ ਦੇਖ ਲਓ ਕੀ ਕਹਿੰਦਾ ਸੀ ਸੁਖਬੀਰ ਬਾਦਲ, ਰਾਜ ਕਰਾਂਗੇ ਪੱਚੀ ਸਾਲ। ਅੱਜ ਪੱਚੀ ਬੰਦੇ ਹੈ ਨਹੀਂ ਉਹਦੇ ਕੋਲੇ।
ਅੱਜ ਪੱਚੀ ਬੰਦੇ ਹੈ ਨਹੀਂ, ਕਿਉਂਕਿ ਹੰਕਾਰ, ਕਿਸੇ ਨੂੰ ਕੁਝ ਸਮਝਣਾ ਹੀ ਨਹੀਂ। ਅਫਸਰ ਸਲੂਟ ਮਾਰ ਕੇ ਐਂ ਖੜੇ ਨੇ, ਉਹਦੇ ਵੱਲ ਝਾਕਣਾ ਹੀ ਨਹੀਂ, ਕਿਸੇ ਸਲੂਟ ਦਾ ਜਵਾਬ ਨਹੀਂ ਦੇਣਾ, ਕਿਸੇ ਨਾਲ ਹੱਥ ਨਹੀਂ ਮਿਲਾਉਣਾ। ਬੰਦਾ ਹੱਥ ਕੱਢੀ ਖੜਾ, ਉਹ ਕਹਿੰਦਾ ਹਾਂ ਠੀਕ ਹੈ ਠੀਕ ਹੈ। ਐਂ ਸਮਝਣ ਲੱਗ ਗਏ ਸੀਗੇ ਪਤਾ ਨਹੀਂ ਅਸੀਂ, ਉਹਨਾਂ ਨੂੰ ਇਹ ਨਹੀਂ ਪਤਾ ਸੀ। ਅੱਛਾ, ਉਧਰ ਸੈਟਿੰਗ ਹੋ ਗਈ ਸੀ ਦੂਜੇ ਪਾਸੇ ਕਾਂਗਰਸ 'ਚ ਵੀ ਪੰਜ ਸਾਲ ਤੂੰ, ਪੰਜ ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਚੱਲ ਪਿਆ ਕੰਮ ਆਪਣਾ ਵਧੀਆ। ਪਰ ਉਹਨਾਂ ਨੂੰ ਪਤਾ ਨਹੀਂ ਸੀ ਨਾ ਸਤੌਜ ਵਾਲੇ ਮਹਿੰਦਰ ਮਾਸਟਰ ਦਾ ਮੁੰਡਾ ਵੀ ਆਊ ਹਜੇ ਇੱਕ, ਆਹ ਨਹੀਂ ਪਤਾ ਸੀ ਉਹਨਾਂ ਨੂੰ। ਸੋ ਅਸੀਂ ਆ ਕੇ ਸੱਚੇ ਦਿਲੋਂ ਕੰਮ ਕਰ ਰਹੇ ਹਾਂ ਪੰਜਾਬ ਵਾਸਤੇ। ਔਰ ਜਦੋਂ ਮੈਨੂੰ ਇਹ ਬਿਲਕੁਲ ਸੱਚੀ ਗੱਲ ਹੈ, ਜਦੋਂ ਮੇਰੀ ਗੱਲ ਹੋਈ ਆ ਪੰਜ ਤਰੀਕ ਨੂੰ ਗੱਲ ਹੋਈ ਹੈ ਨਾ, ਚਾਰ ਪੰਜ ਚਾਰ ਪੰਜ ਦਿਨ ਹੋਏ ਆ ਜੇ ਗੱਲ ਹੋਈ ਨੂੰ, ਮੈਂ ਉਦੋਂ ਕਿਹਾ ਸੀ ਡਿੰਪੀ ਵੀਰ ਅੱਧੇ ਮਨ ਨਾਲ ਨਾ ਆਈ, ਜੇ ਤੈਨੂੰ ਸੁਖਬੀਰ ਬਾਦਲ ਕਹਿੰਦਾ ਕਿ ਤੈਨੂੰ ਮੈਂ ਮਾਂ ਬਣਦਾ ਮਾਨ ਸਨਮਾਨ ਦਿੰਨਾ ਤਾਂ ਭਾਵੇਂ ਨਾ ਆਈ ਕੋਈ ਗੱਲ ਨਹੀਂ, ਪਰ ਜੇ ਇੱਧਰ ਆਉਣਾ ਤਾਂ ਹੰਡਰਡ ਪਰਸੈਂਟ ਮਨ ਨਾਲ ਆਈ। ਉਦੋਂ ਬਾਅਦ ਫਿਰ ਮੇਰਾ ਕੰਮ ਹੈ ਇੱਜ਼ਤ ਮਾਨ ਦੇਣਾ, ਤੈਨੂੰ ਕਿੱਥੇ ਤੱਕ ਪਹੁੰਚਾਉਣਾ, ਲੋਕਾਂ ਦੀ ਸੇਵਾ ਕਿੰਨੀ ਕਰਾਉਣੀ ਹੈ, ਮੇਰਾ ਕੰਮ ਹੈ। ਸੋ ਇਹ ਅੱਜ ਦੇਖ ਲਓ ਹੁਣ ਹਾਲਤ ਕੀ ਹੋਈ ਪਈ ਉਹਨਾਂ ਦੀ। ਅੱਜ ਕੋਈ ਬੰਦਾ, ਮੈਂ ਮੈਂ ਮੇਰੇ ਬੱਤੀ ਦੰਦ ਹੈ, ਕਈ ਵਾਰੀ ਨਾ ਮੇਰੀਆਂ ਕਹੀਆਂ ਹੋਈਆਂ ਸੱਚੀਆਂ ਹੋ ਜਾਂਦੀਆਂ। ਮੈਨੂੰ ਤਾਂ ਘਰ ਦੇ ਵੀ ਕਹਿੰਦੇ ਆ ਨਾ ਬੋਲਿਆ ਕਰ ਇਹੋ ਜਿਹਾ ਕੁਝ ਸੱਚਾ ਹੋ ਜਾਂਦਾ। ਤੇ ਮੈਂ ਨਾ ਮਾਘੀ ਮੇਲੇ ਤੇ ਭਾਸ਼ਣ ਦੇ ਰਿਹਾ ਸੀ, ਮਨਪ੍ਰੀਤ ਬਾਦਲ ਵਾਲੀ ਪਾਰਟੀ ਸੀ, ਦੋ ਹਜ਼ਾਰ ਤੇਰਾਂ ਦੀ ਜਨਵਰੀ, ਤਾਂ ਐਂ ਰੋਡ ਤੇ ਹੀ ਸੀ ਰੈਲੀ ਵਾਲੀ ਜਗ੍ਹਾ, ਗੱਡੀਆਂ ਲੰਘੀਆਂ ਲੰਘੀਆਂ। ਮੈਂ ਕਿਹਾ ਵੀ ਰੁਕਣਾ ਪੈ ਗਿਆ, ਲੋਕ ਝਾਕਣ ਲੱਗ ਪਏ ਕੌਣ ਹੈ? ਕਹਿੰਦੇ ਜੀ ਸੁਖਬੀਰ ਤੇ ਮਜੀਠੀਆ ਨੇ। ਰਾਜ ਸੀ ਉਦੋਂ, ਮੈਥੋਂ ਕਿਤੇ ਨਿਕਲ ਗਿਆ ਮੂੰਹ ਚੋਂ, ਮੈਂ ਕੋਈ ਨਹੀਂ ਲੰਘ ਲੈਣ ਦੋ, ਉਹ ਦਿਨ ਦੂਰ ਨਹੀਂ ਹੈਗੇ ਜਦੋਂ ਇਹਨਾਂ ਨੂੰ ਗੱਡੀ 'ਚ ਬਿਠਾਉਣ ਵਾਸਤੇ ਬੰਦਾ ਨਹੀਂ ਲੱਭਣਾ ਕਿ ਗੱਡੀ 'ਚ ਬੈਠ ਜੂ ਇਹਨਾਂ ਵਿੱਚ। ਅੱਜ ਹਾਲਤ ਹੋਈ ਵੀ ਹੈ। ਅੱਜ ਕੋਈ ਸੁਖਬੀਰ ਬਾਦਲ ਨਾਲ ਫੋਟੋ ਖਿਚਾ ਲੂ, ਅਗਲਾ ਕਹਿੰਦਾ ਛੱਡੋ ਜੀ ਫੇਸਬੁੱਕ ਤੇ ਪੈ ਗਈ ਗਾਲਾਂ ਪੈਣਗੀਆਂ, ਕਿਉਂਕਿ ਲੋਕ ਕਹਿੰਦੇ ਯਾਰ ਆਹ ਇਹਨਾਂ ਨਾਲ ਖੜੇ ਹੋ ਤੁਸੀਂ। ਨਾ ਲੱਤ ਮਾਰਦਾ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਹੁਣ ਮੱਤ ਵੱਜੀ ਪਈ ਹੈ। ਮੈਂ ਡਿੰਪੀ ਹੋਰਾਂ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ, ਇਹਨਾਂ ਨੇ ਕਿਹਾ ਵੀ ਮੇਰੇ ਬਾਰੇ ਤਾਂ ਦੱਸੋ ਕੀ ਕਰਨਾ। ਕਹਿੰਦੇ ਜੇ ਸਿਆਸਤ ਕਰਨੀ ਹੈ ਤਲਵੰਡੀ ਸਾਬੋ ਚਲਾ ਜਾ। ਲੈ ਦੱਸ, ਜਿੱਥੇ ਲੋ ਬੰਦਾ ਜੰਮਿਆ ਪਲਿਆ, ਜਿੱਥੇ ਲੋਕ ਲੋਕਾਂ ਨਾਲ ਉਹਦਾ ਮੋਹ ਪਿਆਰ ਹੈ, ਉੱਥੋਂ ਹੀ ਆਊਗਾ ਉਹ ਤਲਵੰਡੀ ਸਾਬੋ। ਤੇ ਆਹ ਹਾਲਾਤ ਨੇ ਇਹਨਾਂ ਇਹਨਾਂ ਅਸਲ 'ਚ ਕੀ ਹੈ ਨਾ, ਹੁਣ ਆਹ ਹਾਲਾਤ ਹੋ ਗਏ। ਇਹ ਅਕਾਲੀ ਦਲ ਅਸਲੀ ਮੁੱਦਿਆਂ ਤੋਂ ਭੱਜਦਾ ਰਿਹਾ, ਅਸਲੀ ਮੁੱਦਿਆਂ ਤੋਂ ਮੂੰਹ ਫੇਰਦਾ ਰਿਹਾ, ਪਰ ਮੁੱਦੇ ਮੂਹਰੇ ਆਉਂਦੇ ਰਹੇ।
ਬੇਅਦਬੀ ਗੁਰੂ ਸਾਹਿਬ ਦੀ ਹੋਈ ਤਾਂ ਲੋਕਾਂ ਨੇ ਵੀ ਕਚਹਿਰੀ ਨੇ ਤਾਂ ਫੈਸਲਾ ਕਰਤਾ ਕਿ ਭਾਈ ਤੁਸੀਂ ਇਹ ਕੀਤੀ ਹੈ। ਹੁਣ ਠੀਕ ਆ, ਜੱਜ ਜੱਜ ਜਾਂ ਤੁਸੀਂ ਸਰਕਾਰਾਂ ਜਾਂ ਵਕੀਲ ਤੁਹਾਡੇ ਨੇ, ਤੁਸੀਂ ਕੇਸ ਆਪਦੇ ਹੱਕ ਚ ਆਪ ਹੀ ਬੰਦਾ ਆਪਦੇ ਵਿਰੁੱਧ ਕਿਵੇਂ ਜਾਂਚ ਕਰਾ ਲੂਗਾ? ਅਸੀਂ ਲੱਗੇ ਹੋਏ ਹਾਂ, ਸਾਨੂੰ ਉਹ ਕੇਸ ਨੂੰ ਬਹੁਤ ਬਰੀਕੀ ਨਾਲ ਵੱਡੇ ਵੱਡੇ ਵਕੀਲਾਂ ਨੂੰ ਲੈ ਕੇ ਉਹਦੇ 'ਚ ਸਾਨੂੰ ਬਹੁਤ ਕੁਝ ਮਿਲ ਰਿਹਾ ਹੁਣ ਅੱਗੇ ਆਉਣ ਵਾਲੇ ਦਿਨਾਂ 'ਚ, ਕਿਉਂਕਿ ਅਸੀਂ ਵੀ ਵਾਅਦਾ ਕਰਕੇ ਆਏ ਹਾਂ, ਨਹੀਂ ਅਸੀਂ ਵੀ ਦੋਸ਼ੀ ਹੋਵਾਂਗੇ ਫਿਰ ਇਸ ਗੱਲ ਦੇ। ਸੋ ਵੀਰੋ, ਤੇ ਪ੍ਰਮਾਤਮਾ ਦੇ ਰਿਹਾ ਸਜ਼ਾ ਫਿਰ। ਇਹ ਅਸਲੀ ਮੁੱਦਿਆਂ ਤੋਂ ਭੱਜਦੇ ਰਹੇ, ਪਰ ਸਿਆਣੇ ਕਹਿੰਦੇ ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ। ਜਦੋਂ ਬਿੱਲੀ ਆਉਂਦੀ ਹੈ ਨਾ, ਕਬੂਤਰ ਅੱਖਾਂ ਮੀਚ ਲੈਂਦਾ, ਕਬੂਤਰ ਨੂੰ ਦੇਖਣੋਂ ਹਟ ਜਾਂਦਾ, ਕਬੂਤਰ ਸੋਚਦਾ ਬਿੱਲੀ ਨੂੰ ਵੀ ਦੇਖਣੋਂ ਹਟ ਗਿਆ ਹੋਣਾ ਇਦਾਂ ਹੀ। ਸਾਡੇ ਕਾਕਾ ਬਰਾੜ ਜੀ ਬੈਠੇ ਆ, ਬਾਘੇ ਪੁਰਾਣੇ ਵਾਲੇ ਬੈਠੇ ਆ, ਆ ਇਹ ਕੁਲਦੀਪ ਢੋਸ ਹੋਰਾਂ ਦੇ ਬੇਟੇ ਨੇ ਜਿਹੜੇ ਕਿ ਸਾਡੇ ਨਾਲ ਪੀਪੀਪੀ ਚ ਹੁੰਦੇ ਸੀ, ਲਾਡੀ ਢੋਸ ਅੱਜ ਕੱਲ੍ਹ ਧਰਮਕੋਟ ਤੋਂ ਐਮਐਲਏ। ਸੋ ਸਾਡੇ ਤਾਂ ਛੱਬੀ ਛੱਬੀ ਸਤਾਈ ਸਤਾਈ ਸਾਲ ਦੇ ਮੁੰਡੇ ਕੁੜੀਆਂ ਜਿੱਤ ਗਏ। ਤੁਸੀਂ ਦੇਖ ਲਓ, ਜੀਵਨ ਜੋਤ ਕੌਰ ਨੇ ਨਵਜੋਤ ਸਿੱਧੂ ਤੇ ਮਜੀਠੀਆ ਇੱਕੋ ਬਟਨ ਨਾਲ ਦੋਨੇ ਹਰਾਤੇ। ਇੱਥੇ ਦੇਖ ਲਓ ਤੁਸੀਂ, ਚੁਰਾਨਵੇਂ ਸਾਲ ਦੀ ਉਮਰ 'ਚ ਕਦੇ ਉਹ ਇਲੈਕਸ਼ਨ ਹੀ ਹਾਰੇ ਸੀ, ਖੁੱਡੀਆਂ ਪਰਿਵਾਰ, ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਤਾ ਜੀ। ਉਹੀ ਖੁੱਡੀਆਂ ਪਰਿਵਾਰ ਜਿਨ੍ਹਾਂ ਨਾਲ ਧੱਕਾ ਕੀਤਾ ਸੀ। ਜਥੇਦਾਰ ਸਾਹਿਬ ਜਗਦੇਵ ਸਿੰਘ ਖੁੱਡੀਆਂ ਜੀ ਬੜੇ ਸਾਊ, ਬਹੁਤ ਮਤਲਬ ਰੱਬੀ ਰੂਹ ਸੀਗੇ, ਉਹਨਾਂ ਨਾਲ ਧੱਕਾ ਕੀਤਾ, ਕਿਸ ਲੈਵਲ ਤੱਕ ਧੱਕਾ ਕੀਤਾ, ਤਾਂ ਪਰਮਾਤਮਾ ਨੇ ਫਿਰ ਪਾਸਾ ਪਲਟਤਾ। ਵਕਤ ਹੈ, ਇਹ ਵਕਤ ਬਹੁਤ ਵੱਡੀ ਚੀਜ਼ ਹੈ, ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ, ਇਹ ਵਕਤ ਹੈ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ। ਹੰਕਾਰ ਨਹੀਂ ਕਰਨਾ ਚਾਹੀਦਾ, ਇਹ ਵਕਤ ਹੈ। ਤੁਸੀਂ ਦੇਖ ਲਓ ਕੀ ਕਹਿੰਦਾ ਸੀ ਸੁਖਬੀਰ ਬਾਦਲ, ਰਾਜ ਕਰਾਂਗੇ ਪੱਚੀ ਸਾਲ। ਅੱਜ ਪੱਚੀ ਬੰਦੇ ਹੈ ਨਹੀਂ ਉਹਦੇ ਕੋਲੇ, ਅੱਜ ਪੱਚੀ ਬੰਦੇ ਹੈ ਨਹੀਂ, ਕਿਉਂਕਿ ਹੰਕਾਰ, ਕਿਸੇ ਨੂੰ ਕੁਝ ਸਮਝਣਾ ਹੀ ਨਹੀਂ। ਅਫਸਰ ਸਲੂਟ ਮਾਰ ਕੇ ਐ ਖੜੇ ਨੇ, ਉਹਦੇ ਵੱਲ ਝਾਕਣਾ ਹੀ ਨਹੀਂ, ਕਿਸੇ ਸਲੂਟ ਦਾ ਜਵਾਬ ਨਹੀਂ ਦੇਣਾ, ਕਿਸੇ ਨਾਲ ਹੱਥ ਨਹੀਂ ਮਿਲਾਉਣਾ।